ਸਤਿ ਸ਼੍ਰੀ ਅਕਾਲ ਜੀ। ਮੈਂ ਇਸ ਵੇਲੇ ਪਿੰਡ ਹੰਡਾਣਾ, ਆਹ ਦੇਖੋ GHAGAR ਦੇ ਪੁਲ ਦੇ ਉੱਪਰ ਖੜ੍ਹਿਆ ਜੀ। ਤੁਹਾਨੂੰ GHAGAR ਦੇ ਹਾਲਾਤ ਦਿਖਾ ਦਿੰਦਾ। GHAGAR ਦੇ ਵਿੱਚ ਕਾਫੀ ਪਾਣੀ ਹੈ। ਪਾਣੀ ਤੁਸੀਂ ਦੇਖ ਹੀ ਸਕਦੇ ਹੋ ਵੀ ਬਿਲਕੁਲ ਕਿਨਾਰਿਆਂ ਦੇ ਨਾਲ ਖਹਿ ਕੇ ਚੱਲ ਰਿਹਾ। ਆਹ ਦੇਖੋ, ਇੱਧਰ ਆ ਜ਼ਮੀਨਾਂ ਨੇ, ਜ਼ਮੀਨਾਂ ਦੇ ਵਿੱਚ ਪਾਣੀ ਨਾ ਬਿਲਕੁਲ ਨਾਲ ਨਾਲ ਆ ਹਾਲੇ, ਬਿਲਕੁਲ ਯਾਨੀ ਕਿ ਜ਼ਮੀਨਾਂ ਦੇ ਵਿੱਚ ਤਾਂ ਨਹੀਂ ਪਾਣੀ ਗਿਆ, ਪਰ ਨਾਲ ਆ ਪਾਣੀ, ਯਾਨੀ ਕਿ ਕੋਈ ਬਾਹਲਾ ਡਾਊਨ ਨਹੀਂ ਹੈਗਾ। ਆਹ ਦੇਖ ਸਕਦੇ ਹੋ ਤੁਸੀਂ, ਪਾਣੀ ਬਿਲਕੁਲ ਤਕਰੀਬਨ ਨਾਲ ਆ ਜ਼ਮੀਨਾਂ ਦਾ ਪੱਧਰ ਤੋਂ, ਯਾਨੀ ਕਿ ਲਾ ਲਓ ਵੀ 2-3 ਫੁੱਟ ਥੱਲੇ। ਆਹ ਦੇਖੋ, ਪਾਣੀ ਬਹੁਤ ਜ਼ਿਆਦਾ ਆ ਰਿਹਾ GHAGAR ਦੇ ਵਿੱਚ। ਇਹ ਅੱਜ ਦੀ ਲੇਟੈਸਟ ਅਪਡੇਟ ਆ ਜੀ। ਅੱਜ ਤਰੀਕ ਹੈਗੀ ਆ 3 ਸਤੰਬਰ ਤੇ ਟਾਈਮ ਹੋ ਗਿਆ ਜੀ 2:30 ਵੱਜ ਚੁੱਕਿਆ। ਤੁਸੀਂ ਆਹ ਦੇਖੋ ਘੜੀ ਦੇ ਵਿੱਚ, 3 ਸਤੰਬਰ ਅੱਜ 2:30 ਵੱਜ ਚੁੱਕਿਆ ਦੁਪਹਿਰ ਦੇ। ਤੇ ਆਪਾਂ ਖੜ੍ਹੇ ਆ GHAGAR ਦੇ ਬੰਨ੍ਹ ਦੇ ਉੱਪਰ। ਅਰਦਾਸ ਕਰਦੇ ਆ ਮਾਲਕ ਦੇ ਚਰਨਾਂ ਦੇ ਵਿੱਚ ਵੀ ਪੰਜਾਬ ਨੂੰ ਜਲਦ ਤੋਂ ਜਲਦ ਆ ਮੁਸੀਬਤ ਚੋਂ ਕੱਢੋ ਮਹਾਰਾਜ। ਪੂਰੇ ਪੰਜਾਬ ਦੇ ਵਿੱਚ ਹੀ ਪਾਣੀ ਦਾ ਬਹੁਤ ਬੁਰੇ ਹਾਲ ਹੋਏ ਆ। ਇੰਨਾ ਕੁ ਨੁਕਸਾਨ ਹੋਇਆ ਉਧਰ ਮਾਝਾ ਸਾਈਡ ਤੇ, ਦੁਆਬਾ ਸਾਈਡ ਦਾ ਬਹੁਤ ਜ਼ਿਆਦਾ ਹੋਇਆ, ਪਰ ਹੁਣ ਆਪਣੇ ਮਾਲਵੇ ਏਰੀਏ ਦੇ ਵਿੱਚ ਵੀ ਆ ਦੇਖੋ ਤੁਸੀਂ, GHAGAR ਉਫਾਨ ਤੇ ਆ ਪੂਰਾ। ਬਸ ਮਾਲਕ ਸੁੱਖ ਰੱਖੇ, ਇੰਨਾ ਕੁ ਚੱਲਦਾ ਰਹੇ ਤਾਂ ਕੋਈ ਚੱਕਰ ਨਹੀਂ, ਇਦੂੰ ਵੱਧ ਵਧੇ ਨਾ, ਬਸ ਇਦੂੰ ਨਾ ਵਧੇ ਪਾਣੀ। ਆਹ ਦੇਖੋ, ਤੁਹਾਨੂੰ ਦਿਖਾ ਦਿੰਦੇ ਆ ਬਿਲਕੁਲ ਲਾਈਵ ਅਪਡੇਟ। ਆਹ ਦੇਖੋ ਬਈ। ਆਹ ਦੇਖੋ ਜੀ।